ਪੰਨਾ 943 ਤੇ ਹੀ ਅੱਗੇ ਜਾ ਕੇ ਹੋਰ ਸਵਾਲ ਆਉਂਦੇ ਨੇ। ਬਾਕੀ ਜਿਹੜੇ ਉਤਲੇ ਸਵਾਲਾਂ ਦੇ ਜੇ ਜਵਾਬ ਰਹਿ ਗਏ ਤਾਂ ਉਹ ਆਹ ਸਵਾਲਾਂ ਦੇ ਵਿੱਚ ਕਵਰ ਹੋ ਜਾਣੇ ਨੇ। ਕਵਨ ਮੁਖੀ ਚੰਦ ਹਿਵੈ ਘਰ ਛਾਇਆ। ਇੱਥੇ ਮੁਖੀ ਦੇ ਅਰਥ ਵੀ ਸਾਨੂੰ ਸਿੱਖ ਲੈਣੇ ਚਾਹੀਦੇ ਨੇ। ਕਵਨ ਮੁਖੀ, ਕਵਨ ਮੁਖੀ ਮਤਲਬ ਕਿਸ ਪਿੱਛੇ ਜਾਂ ਕਿਸ ਤਰ੍ਹਾਂ। ਇਸੇ ਕਰਕੇ ਜਿਹੜਾ ਗੁਰਮੁਖੀ ਜਾਂ ਮਨਮੁਖੀ ਸ਼ਬਦ ਆਉਂਦੇ ਨੇ, ਉਹ ਵੀ ਇਸ ਮੁਖੀ ਨਾਲ ਸੰਬੰਧਿਤ ਨੇ। ਗੁਰਮੁਖੀ ਮਤਲਬ ਗੁਰ ਦੀ ਤਰ੍ਹਾਂ ਜਾਂ ਗੁਰ ਦੇ ਪਿੱਛੇ ਲੱਗ ਕੇ ਸਿੱਖਿਆ। ਮਨਮੁਖੀ ਮਤਲਬ ਜਿਹੜਾ ਮਨ ਦੇ ਪਿੱਛੇ ਲੱਗਿਆ ਹੋਇਆ, ਮਨਮੁਖੀ। ਉਸ ਤਰ੍ਹਾਂ ਕਵਨਮੁਖੀ ਕਿਸ ਤਰ੍ਹਾਂ ਜਾਂ ਕਿਸ ਦੇ ਪਿੱਛੇ ਇਹ ਚੰਦ ਆ ਜਿਹੜਾ ਤੇ ਹਿਵੇ ਘਰ, ਬਰਫ਼ ਦਾ ਘਰ, ਬਰਫ਼ ਦੇ ਘਰ ਦੇ ਵਿੱਚ ਹਨੇਰਾ ਛਾਇਆ ਹੋਇਆ। ਚੰਦ ਮਨ ਦਾ ਪ੍ਰਤੀਕ ਆ, ਮਨ ਨੂੰ ਚੰਦ ਵੀ ਕਹਿੰਦੇ ਨੇ, ਕਿਉਂਕਿ ਚੰਦ ਕੋਲ ਆਪਣੀ ਰੌਸ਼ਨੀ ਨਹੀਂ ਹੈ, ਉਹ ਸੂਰਜ ਦੀ ਰੌਸ਼ਨੀ ਰਿਫਲੈਕਟ ਕਰਦਾ, ਸੂਰਜ ਦੀ ਰੌਸ਼ਨੀ ਕਰਕੇ ਚਮਕਦਾ, ਸੂਰਜ ਦੀ ਰੌਸ਼ਨੀ ਦੀ ਚਮਕ ਹੀ ਸਾਨੂੰ ਦਿਖਦੀ ਆ ਚੰਦ ਤੋਂ। ਇਹ ਮਨ ਦਾ ਆਪਣਾ ਕੋਈ ਗਿਆਨ ਨਹੀਂ, ਜਾਂ ਤਾਂ ਇਹ ਸੰਸਾਰਿਕ ਦੀਆਂ ਐਕਸਪੀਰੀਅੰਸ ਇਕੱਠੇ ਕੀਤੇ ਹੋਏ ਨੇ, ਉਹ ਯਾਦਾਂ ਦੇ ਸਹਾਰੇ ਆਪਣੇ ਆਪ ਨੂੰ ਗਿਆਨਮਾਨ ਮੰਨਦਾ, ਪਰ ਉਹ ਦੁਰਮਤ ਆ। ਜੇ ਸੱਚ ਦਾ ਗਿਆਨ ਹਾਸਲ ਕਰੂਗਾ ਤਾਂ ਉਹ ਸਤਿਗੁਰ ਦੀ ਸਿੱਖਿਆ ਤੋਂ ਲਊਗਾ। ਉਹ ਸਤਿਗੁਰ ਸੂਰਜ ਆ, ਇਹ ਮਨ ਚੰਦ ਆ। ਸਤਿਗੁਰ ਦੇ ਗਿਆਨ ਦੀ ਰੌਸ਼ਨੀ ਇਸ ਮਨ ਦੇ ਵਿੱਚੋਂ ਉਜਾਗਰ ਹੋਣੀ ਆ। ਜਿਹੜਾ ਨਾਨਕ ਬੋਲ ਰਿਹਾ, ਕੁਛ ਵੀ ਗੱਲਾਂ ਕਰ ਰਿਹਾ, ਇਹ ਸਤਿਗੁਰ ਦੇ ਗਿਆਨ ਦੀ ਹੀ ਰੌਸ਼ਨੀ ਦੱਸ ਰਿਹਾ ਲੋਕਾਂ ਨੂੰ ਆਪਣੇ ਸੰਸਾਰਿਕ ਬੋਲੀ ਦੇ ਵਿੱਚ, ਇਹ ਅੱਖਰਾਂ ਦੇ ਵਿੱਚ ਲਿਖ ਕੇ। ਤਾਂ ਹੀ ਸ਼ੁਰੂਆਤ ਵਿੱਚ ਸਤਿਗੁਰ ਪ੍ਰਸਾਦ ਲਿਖ ਦਿੰਦੇ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦ, ਵੀ ਸਤਿਗੁਰ ਤੋਂ ਮਿਲਿਆ ਪ੍ਰਸਾਦ ਆ, ਸਤਿਗੁਰ ਤੋਂ ਮਿਲਿਆ ਗਿਆਨ ਆ। ਸਤਿਗੁਰ ਕੀ ਹੁੰਦਾ? ਸਤਿਗੁਰ ਹੁੰਦਾ ਸੱਚ ਨੂੰ ਜਾਣਨ ਦਾ ਗੁਰ। ਗੁਰ ਹੁੰਦਾ ਵਿਵੇਕ ਵਿਚਾਰ, ਸੱਚ ਝੂਠ ਨੂੰ ਪਰਖਣ ਵਾਲੀ ਬੁੱਧੀ, ਵਿਵੇਕ। ਉਹ ਸਭ ਅੰਦਰ ਹੈ, ਪਰ ਅਸੀਂ ਭੁਲੇਖੇ ਦੇ ਵਿੱਚ ਉਸਨੂੰ ਵਰਤ ਨਹੀਂ ਰਹੇ, ਸਾਡੇ ਦੁਰਮਤ ਹਾਵੀ ਆ। ਜਦੋਂ ਉਸਨੂੰ ਵਰਤਣਾ ਸ਼ੁਰੂ ਕਰਤਾ ਤਾਂ ਉਸ ਬੁੱਧੀ ਤੋਂ ਹੀ ਸਾਨੂੰ ਉਹ ਗਿਆਨ ਹਾਸਲ ਹੋ ਜਾਣਾ, ਵਿਵੇਕ ਦੇ ਗੁਣ ਤੋਂ ਹੀ ਸਾਨੂੰ ਉਹ ਗਿਆਨ ਹਾਸਲ ਹੋ ਜਾਣਾ। ਅਸਲੀਅਤ ਨੂੰ ਪਰਖਣ ਦਾ ਉਹ ਗੁਣ ਆ, ਉਹ ਸਾਡੇ ਅੰਦਰ ਹੈ। ਹਰੀ ਬਿਸਰਤ ਤੇਰੇ ਗੁਣ ਗਲਿਆ, ਉਹ ਗੁਣ ਗਾਲ ਲਿਆ ਸੀ ਅਸੀਂ ਆਪਣਾ ਮੂਲ ਭੁੱਲ ਕੇ। ਕਵਨ ਮੁਖੀ ਚੰਦ ਹਿਵੇ ਘਰ ਛਾਇਆ, ਠੰਡੇ ਹਿਰਦੇ ਦੇ ਵਿੱਚ ਹਨੇਰਾ ਕਿਵੇਂ ਛਾਇਆ ਹੋਇਆ, ਕਿਸ ਕਾਰਨ ਕਰਕੇ? ਕਵਨ ਮੁਖੀ ਸੂਰਜ ਤਪੇ ਤਪਾਇਆ, ਕਿਸ ਢੰਗ ਨਾਲ ਜਾਂ ਕਿਸ ਤਰ੍ਹਾਂ, ਕਿਸ ਪਿੱਛੇ ਸੂਰਜ ਚੜੂਗਾ, ਫਿਰ ਉਹ ਸਤਿਗੁਰ ਦਾ ਸੂਰਜ ਚੜੂਗਾ ਕਿਵੇਂ? ਕਵਨ ਮੁਖੀ ਕਾਲ ਜੋਹਤ ਨਿਤ ਰਹੇ, ਕਿਸ ਕਾਰਨ ਜਾਂ ਕਿਸ ਤਰ੍ਹਾਂ ਸਾਨੂੰ ਇਹ ਕਾਲ ਰੋਜ਼ ਡਰਾਉਂਦਾ ਰਹਿੰਦਾ, ਜੋਹਦਾ ਸਾਨੂੰ, ਸਾਡੇ 'ਤੇ ਨਜ਼ਰ ਰੱਖਦਾ।
ਕਿਸ ਤਰ੍ਹਾਂ ਰੋਜ਼ ਤੁਹਾਨੂੰ ਜਾਂਚਦਾ ਰਹਿੰਦਾ। ਕਵਨ ਬੁੱਧੀ ਗੁਰਮੁਖੀ ਪਤ ਰਹੇ। ਉਹ ਕਿਹੜੀ ਬੁੱਧੀ ਆ ਜਿਹਦੀ ਗੁਰਮੁਖੀ, ਗੁਰ ਦੇ ਮੂਹਰੇ ਇੱਜ਼ਤ ਰਹਿੰਦੀ ਆ। ਕਵਨ ਜੋਧ ਜੋ ਕਾਲ ਸੰਘਾਰੇ। ਉਹ ਕਿਹੜਾ ਸੂਰਮਾ ਯੋਧਾ ਜਿਹੜਾ ਕਾਲ ਨੂੰ ਖਤਮ ਕਰ ਦੇਵੇ, ਸੰਘਾਰੇ ਮਤਲਬ ਮਾਰ ਦੇਵੇ। ਬੋਲੇ ਬਾਣੀ ਨਾਨਕ ਵਿਚਾਰੈ। ਹੁਣ ਨਾਨਕ ਵਿਚਾਰ ਕਰਕੇ ਇਹ ਬਾਣੀ ਬੋਲ, ਸਾਨੂੰ ਇਹਨਾਂ ਗੱਲਾਂ ਬਾਰੇ ਦੱਸ। ਉਹ ਦੱਸਦੇ ਨੇ ਹੁਣ ਨਾਨਕ ਦੇਵ ਜੀ। ਸ਼ਬਦ ਭਾਖਤ ਸਸੀ ਜੋਤੀ ਅਪਾਰਾ। ਭਾਖਤ ਮੀਨਜ਼ ਹੁੰਦਾ ਬੋਲਣਾ, ਵਿਚਾਰਨਾ। ਸ਼ਬਦ ਉਪਦੇਸ਼ ਉਚਾਰਨ ਨਾਲ ਚੰਦ ਰੂਪੀ ਹਿਰਦੇ ਕੋਲ ਨਾ ਪਾਰ ਹੋਣ ਵਾਲਾ ਗਿਆਨ ਆ ਜਾਂਦਾ ਹੈ। ਅਪਾਰਾ ਮਤਲਬ ਨਾ ਪਾਰ ਹੋਣ ਵਾਲਾ ਗਿਆਨ। ਸ਼ਬਦ ਭਖਤ, ਸ਼ਬਦ ਨੂੰ ਸਮਝ ਕੇ ਜਦੋਂ ਉਚਾਰਾਂਗੇ ਤਾਂ ਇਸ ਸੱਸੀ, ਇਹ ਸ਼ਸ਼ੀ ਸ਼ਬਦ ਆ, ਸ਼ਸ਼ੀ, ਉਦੋਂ ਬਿੰਦੀਆਂ ਦੀ ਡਿਵੈਲਪਮੈਂਟ ਹੈ ਨਹੀਂ ਸੀ। ਸ਼ਸ਼ੀ ਹੁੰਦਾ ਚੰਦ। ਸ਼ਬਦ ਭਖਤ ਸ਼ਸ਼ੀ ਜੋਤੀ ਅਪਾਰਾ, ਇਹ ਚੰਦ ਰੂਪੀ ਹਿਰਦੇ ਕੋਲ ਜੋਤੀ ਰੌਸ਼ਨੀ ਆ ਜਾਂਦੀ ਆ, ਸਤਿਗੁਰ ਦੀ ਰੌਸ਼ਨੀ, ਜੋਤੀ ਬੁੱਧੀ ਆ ਜਾਂਦੀ ਆ, ਮਤਲਬ ਅਪਾਰਾ ਨਾ ਪਾਰ ਹੋਣ ਵਾਲੀ ਬੁੱਧੀ ਆ ਜਾਂਦੀ ਆ। ਸ਼ਸ਼ੀ ਘਰੀ ਸੂਰ ਵਸੈ ਮਿਟੇ ਅੰਧਿਆਰਾ। ਇਹ ਚੰਦ ਦੇ ਘਰ ਦੇ ਵਿੱਚ ਹੀ ਸੂਰਜ ਵਸਣ ਲੱਗ ਜਾਂਦਾ, ਸੂਰਜ ਦੀ ਰੌਸ਼ਨੀ ਆ ਗਈ, ਅੰਧਿਆਰਾ ਖਤਮ ਹੋ ਗਿਆ, ਅਗਿਆਨਤਾ ਦਾ ਹਨੇਰਾ ਖਤਮ ਹੋ ਗਿਆ। ਇਹ ਚੰਦ ਸੂਰਜ ਧਰਮ ਦੇ ਖੇਤਰ 'ਚ ਇਹਨਾਂ ਨੂੰ ਪ੍ਰਤੀਕ ਮੰਨਿਆ ਜਾਂਦਾ। ਜਿਹੜਾ ਹਿਰਦਾ ਚੰਦ ਆ, ਜਿਹੜਾ ਸਤਿਗੁਰ ਆ ਉਹ ਸੂਰਜ ਆ। ਤਾਂ ਹੀ ਇਹ ਸੂਰਯਵੰਸ਼ੀ ਜਾਂ ਚੰਦਰਵੰਸ਼ੀ ਕਹਿੰਦੇ ਨੇ। ਇਸਲਾਮਿਕ ਕੰਟਰੀਆਂ ਆਪਣੇ ਝੰਡੇ 'ਤੇ ਅੱਧਾ ਚੰਦ ਰੱਖਦੀਆਂ ਨੇ, ਮਸੀਤ ਦੇ ਉੱਤੇ ਅੱਧਾ ਚੰਦ ਪਾਇਆ ਹੁੰਦਾ। ਇਹ ਉਹੀ ਕਾਰਨ ਨੇ, ਇਹ ਮਨ ਦੇ ਪ੍ਰਤੀਕ ਨੇ। ਮਨ ਆਪਣੇ ਗਿਆਨ ਨਾਲ ਨਹੀਂ ਤਰ ਸਕਦਾ, ਉਹ ਸਤਿਗੁਰ ਤੋਂ ਗਿਆਨ ਲੈ ਕੇ ਹੀ ਤਰ ਸਕਦਾ। ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਇ। ਸੁਖ ਦੁਖ ਸਮ ਕਰ ਨਾਮ ਆਧਾਰਾ। ਸੁੱਖ ਦੁੱਖ ਨੂੰ ਬਰਾਬਰ ਮੰਨ ਕੇ ਨਾਮ ਦਾ ਸਹਾਰਾ ਲਵੋ। ਆਪੇ ਪਾਰ ਉਤਾਰਨ ਹਾਰਾ। ਉਸ ਪਾਰ ਉਤਾਰਨ ਹਾਰੇ ਨੇ ਆਪੇ ਪਾਰ ਕਰ ਦੇਣਾ ਜੇ ਇਹ ਗੱਲ 'ਤੇ ਪਹਿਰਾ ਦੇਵਾਂਗੇ। ਗੁਰ ਪਰਚੈ ਮਨ ਸਾਚੀ ਸਮਾਏ। ਗੁਰ ਨੂੰ ਪਛਾਣ ਕੇ, ਗੁਰ ਪਰਚੇ, ਗੁਰ ਨੂੰ ਪਛਾਣ ਕੇ ਮਨ ਸੱਚ 'ਚ ਸਮਾ ਜਾਊਗਾ। ਪ੍ਰਣਵਤ ਨਾਨਕ ਕਾਲ ਨਾ ਖਾਏ। ਇਸ ਤਰੀਕੇ ਨਾਲ ਕਾਲ ਸਾਨੂੰ ਜਿਉਂਦਾ ਨਹੀਂ ਗਾ, ਕਾਲ ਸਾਨੂੰ ਖਾ ਨਹੀਂ ਸਕਦਾ ਜੇ ਅਸੀਂ ਸੱਚ 'ਚ ਸਮਾ ਜਾਵਾਂਗੇ। ਸੱਚ ਉਹ ਪਿੰਜਰਾ, ਗੁਰਬਾਣੀ ਵਿੱਚ ਹੀ ਗੱਲਾਂ ਆਈਆਂ ਨੇ ਵੀ ਤੋਤਾ ਪਿੰਜਰੇ ਦੇ ਵਿੱਚ ਕੈਦ ਆ, ਜਿੰਨਾ ਚਿਰ ਉਹ ਪਿੰਜਰੇ 'ਚ ਰਹੂਗਾ ਉਹ ਬਿੱਲਾ ਉਹਨੂੰ ਖਾ ਨਹੀਂ ਸਕਦਾ। ਬਿੱਲਾ ਕਾਲ ਆ, ਮਨ ਤੋਤਾ, ਅਤੇ ਇਹ ਪਿੰਜਰਾ ਸੱਚ ਦਾ ਗਿਆਨ ਆ, ਸਤਿਗੁਰ ਦਾ ਗਿਆਨ ਆ। ਜਿੰਨਾ ਚਿਰ ਗੁਰ ਨੂੰ ਪਰਚ ਕੇ ਮਨ ਸੱਚ 'ਚ ਮਨ, ਮਤਲਬ ਜਿੰਨਾ ਚਿਰ ਮਨ ਕੋਲ ਸੱਚ ਦਾ ਗਿਆਨ ਆ, ਸੱਚ ਖਤਮ ਨਹੀਂ ਹੁੰਦਾ। ਸਭੇ ਬੁੱਧੀ ਜਾਲੀਅਨ ਇਕ ਰਹੇ ਤਤ ਗਿਆਨ। ਤਤ ਗਿਆਨ, ਅਸਲੀਅਤ ਦਾ ਗਿਆਨ, ਉਹ ਖਤਮ ਨਹੀਂ ਹੁੰਦਾ। ਜੇ ਹਿਰਦੇ 'ਚ ਉਹ ਗਿਆਨ ਆ ਸੱਚ ਦਾ, ਸਾਡੀ ਅਸਲੀਅਤ ਦਾ, ਤਾਂ ਉਹ ਹਿਰਦਾ ਖਤਮ ਨਹੀਂ ਹੋਵੇਗਾ। ਬਾਕੀ ਹਿਰਦਿਆਂ ਨੂੰ ਕਾਲ ਨੇ ਖਾ ਜਾਣਾ, ਖਤਮ ਕਰ ਦੇਣਾ। ਬਸ ਇਹੀ ਆ ਵੀ ਇਹ ਭਰਮ ਖਤਮ ਕਰਕੇ ਆਪਣਾ ਮੂਲ ਦਾ ਗਿਆਨ ਹਾਸਲ ਕਰਨਾ, ਆਪਣੀ ਅਸਲੀਅਤ ਦਾ ਗਿਆਨ। ਇਹ ਕੀ ਆ? ਇਹ ਸਾਰਾ ਸੱਚ ਦਾ ਉਪਦੇਸ਼ ਹੀ ਦਿੱਤਾ ਹੋਇਆ। ਉਹ ਸਿੱਧਾ ਨਾ ਹੁਣ ਪਰਮ ਤੱਤ ਦੀ ਗੱਲ ਹੋ ਰਹੀ ਆ ਇਹ।